ਨੰ ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ ਤੁਹਾਨੂੰ ਤੁਸੀ ਇਹ ਗੱਲ ਬਾਤ ਹੋਈ ਹੈ ਜਿਹੜੀ ਚੋਰੀ ਦੀ ਜਿਵੇਂ ਅੱਜ ਕੱਲ ਪਤਾ ਹੀ ਹੈ ਕਿ 10 ਕਰੋੜ ਦਾ ਇਨਾਮ ਕੱਢਿਆ ਪੰਜਾਬ ਸਰਕਾਰ ਦੇ ਹੋਂਦ ਲੋਕਾਂ 'ਚ क्रेज ਬਹੁਤ ਹੈ ਦੁਕਾਨ ਤੇ ਕਾਫੀ ਰਾਸ਼ੀ ਸੀ ਸਾਡੇ ਦੁਰਾਨੀ ਕਿਚੋਰ ਆਇਆ ਲੋਹੀ ਜੋ ਨੇ ਪਾਈ ਹੋਈ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਟਿਕਟ ਵੇਖਦੇ ਵੇਖਦੇ ਆਪਣੀ ਲੋਹੀ ਦੇ ਵਿੱਚ ਹੀ ਪਾ ਕੇ ਲੈ ਗਿਆ ਹਾਂਜੀ ਵੀ ਇਹ ਜਿਹੜੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਟਿਕਟ ਤੇ 100 ਰੁਪਏ ਵਾਲੀ ਟਿਕਟ ਟੋਟਲ ਕਾਫੀ ਟਿਕਟਸ ਲੈ ਗਏ 25 ਕੋਈ ਹਰਦਾ ਨੁਕਸਾਨ ਹੋ ਗਿਆ ਜੀ ਸਾਡਾ ਹਾਂਜੀ ਪਤਾ ਲੱਗ ਗਿਆ ਟਰੇਸ ਕਰੀਦਾ ਕਿ ਇਹ ਬੰਦਾ ਗੁਰੂਵਰ ਸਾਹਿਬ ਦਾ ਹੈਗਾ ਕੋਈ ਲੱਖੋ ਕੇ ਕਰਕੇ ਪਿੰਡ ਹੈਗਾ ਜੀ ਲੱਖੋ ਕੇ ਬਹਿਰਾਮ ਕਰਕੇ ਪਿੰਡ ਹੈਗਾ ਉਥੋਂ ਦਾ ਬੰਦਾ ਹੈਗਾ ਜੀ ਹਾਂਜੀ ਬੰਦਾ ਘਰੋਂ ਫਰਾਰ ਹੈ ਘਰੋਂ ਤੇ ਗਏ ਸੀ ਘਰ ਦੇ ਮਿਲਣੇ ਘਰ ਦੇ ਨੂੰ ਦੱਸ ਦਿੱਤਾ ਹੈ ਕਿ ਤੁਹਾਡੇ ਘਰ ਦਾ ਇੱਕ ਸ਼ਖਸ ਹੈ ਜਿਨੇ ਇਹ ਹਰਕਤ ਕੀਤੀ ਹੈ ਦੁਕਾਨ ਤੋਂ ਦਿਨ ਦਿਹਾੜੇ ਟਿਕਾਂ ਚਾੱਕ ਲੈ ਗਿਆ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਹਾਂਜੀ ਸਭ ਕੁਝ ਕਰ ਦਿੱਤਾ ਗਿਆ ਜੀ ਬੰਦਾ ਘਰੋਂ ਹੀ ਘਰੋਂ ਹੀ ਫਰਾਰ ਹੋ ਗਿਆ ਹੋਇਆ ਹੈ ਹਾਂਜੀ ਮੰਗ ਕੀ ਕਰ ਰਹੀ ਹੈ ਮੰਗਿਆ ਹੈ ਕਿ ਬੰਦਾ ਵੈਸੇ ਵਾਪਸ ਕਰਕੇ ਜਾਏ ਕਿਉਂਕਿ 200 ਰੁਪਏ ਦੀ ਟਿਕਟ ਐਨੀ ਸਾਵਧਨਸੀ ਨਹੀਂ ਮੈਂ ਤਾਂ ਕਰਦਾਂ ਕੋਈ ਆ ਕੇ ਟਿਕਟਾਂ ਚਾਕੇ ਲੈ ਜਾਏ ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ ਵੀ ਕਿ ਸਾਰੇ ਅਸੀਂ ਇੱਥੇ ਮਿਹਨਤ ਕਰ ਰਹੇ ਹਾਂ ਜੀ ਠੰਡ ਦੇ ਵਿੱਚ ਤੂੰ ਆ ਕੇ ਟਿਕਟਾਂ ਚਾਕੇ ਲੈ ਗਿਆ 20 ਬੱਜੀ ਦਾ ਨੁਕਸਾਨ ਹੋ ਗਿਆ ਜੀ ਸਾਡਾ ਉਹ ਨੰਬਰ ਨਿਕਲ ਨਹੀਂ ਸਕਦੇ ਆ ਨੰਬਰ ਹਾਂਜੀ ਉਹ ਤਾਂ ਉਹਨਾਂ ਡਰਾ ਕਰਕੇ ਰਸ਼ ਬਹੁਤ ਹੈ ਸਾਡੇ ਕੋਲ ਟਾਈਮ ਨਹੀਂ ਹੈਗਾ ਨੰਬਰ ਅਸੀਂ ਵੈਸੇ ਨੋਟ ਕਰਦੇ ਆ ਤੇ ਸਾਨੂੰ ਪਰ ਤੇ ਬਿੱਲ ਕਿਹੜਾ ਕੱਟਿਆ ਗਿਆ ਨੰਬਰ ਸਾਨੂੰ ਪਤਾ ਲੱਗ ਜਾਣਗੇ ਜੀ ਪਰ ਟਾਈਮ ਲੱਗੇਗਾ ਨੰਬਰ ਕੱਟਣ ਦੇ ਨਾ ਹਾਂਜੀ ਅਜੇ ਬ੍ਰਾਹਮਤ ਨਹੀਂ ਹੋਈਆਂ ਟਿਕਣਾ ਹਾਂਜੀ ਮੇਰੇ ਨਾਮ ਪਰਵਿੰਦਰ ਸਿੰਘ ਹੈ ਜੀ ਜੀ ਬਹੁਤ ਬਹੁਤ ਹੋ ਗਿਆ ਜੀ ਚੋਰੀ ਦੀ ਜਿਵੇਂ ਅੱਜਕੱਲ ਪਤਾ ਹੀ ਹੈ ਕਿ 10 ਕਰੋੜ ਦਾ ਇਨਾਮ ਕੱਢਿਆ ਪੰਜਾਬ ਸਰਕਾਰ ਗਿਆਂ ਦਾ ਲੋਕਾਂ ਚ ਗਰੇਜ਼ ਬਹੁਤ ਹੈ ਦੁਕਾਨ ਤੇ ਕਾਫੀ ਰਾਸ਼ੀ ਸੀ ਕਾ ਉਸੇ ਦੂਰਾਨੀ ਚੋਰ ਆਇਆ ਲੋਹੀ ਜੂ ਨੇ ਪਾਈ ਹੋਈ ਸੀ ਤੇ ਪਤਾ ਹੀ ਨਹੀਂ ਲੱਗਾ ਕਿ ਟਿਕਟ ਵੇਖਦੇ ਵੇਖਦੇ ਆਪਣੀ ਲੋਹੀ ਦੇ ਵਿੱਚ ਹੀ ਪਾ ਕੇ ਲੈ ਗਿਆ ਹਾਂਜੀ ਇਹ ਜਿਹੜੀ ਪੰਜਾਬ ਸਰਕਾਰ ਦੀ 200 ਰੁਪਏ ਵਾਲੀ ਟਿਕਟ ਤੇ 100 ਰੁਪਏ ਵਾਲੀ ਟਿਕਟ ਟੋਟਲ ਕਾਫੀ ਟਿਕਟਸ ਲੈ ਗਏ 20 25 ਕੋਈ ਹਾਤਾ ਨੁਕਸਾਨ ਹੋ ਗਿਆ ਜੀ ਸਾਡਾ ਹਾਂਜੀ ਪਤਾ ਲੱਗ ਗਿਆ ਟਰੇਸ ਤਾਬੀਕ ਦਾ ਗਿਆ ਬੰਦਾ ਗੁਰੂਵਰ ਸਾਹਿਬ ਦਾ ਹੈਗਾ ਕੋਈ ਲੱਖੋ ਕੀ ਕਰਕੇ ਪਿੰਡ ਹੈਗਾ ਜੀ ਲੱਖੋ ਕੀ ਬਹਿਰਾਮ ਕਰਕੇ ਪਿੰਡ ਹੈਗਾ ਉਥੋਂ ਦਾ ਬੰਦਾ ਹੈਗਾ ਜੀ ਹਾਂਜੀ ਬੰਦਾ ਘਰੋਂ ਫਰਾਰ ਹੈ ਘਰ ਉਹਦੇ ਗਏ ਸੀ ਘਰ ਦੇ ਮਿਲੇ ਨੇ ਘਰ ਦੇ ਨੂੰ ਦੱਸ ਦਿੱਤਾ ਕਿ ਤੁਹਾਡੇ ਘਰ ਦਾ ਇੱਕ ਸ਼ਖਸ ਹੈ ਜਿਨੇ ਹਰਕਤ ਕੀਤੀ ਹੈ ਦੁਕਾਨ ਤੋਂ ਦਿਨ ਦਿਹਾੜੇ ਟਿਕਟਾਂ ਚੱਕ ਕੇ ਲੈ ਗਿਆ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਹਾਂਜੀ ਸਭ ਕੁਝ ਕਰ ਦਿੱਤਾ ਗਿਆ ਜੀ ਬੰਦਾ ਘਰੋਂ ਹੀ ਘਰੋਂ ਹੀ ਫਰਾਰ ਹੋ ਗਿਆ ਹੋਇਆ ਹਾਂਜੀ ਮੰਗ ਕੀ ਕਰੋ ਮੰਗਿਆ ਕਿ ਬੰਦਾ ਪੈਸੇ ਵਾਪਸ ਕਰਕੇ ਜਾਏ ਕਿਉਂਕਿ 200 ਰੁਪਏ ਦੀ ਟਿਕਟ ਐਨੀ ਸਾਹਵਦ ਨਸੀਨੀ ਮੈਂਦ ਕਰਦਾਂ ਕੋਈ ਆ ਕੇ ਟਿਕਟਾਂ ਚਾਕੇ ਲੈ ਜਾਏ ਬਹੁਤ ਹੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ ਵੀ ਕਿ ਸਾਰੇ ਅਸੀਂ ਇੱਥੇ ਮਿਹਨਤ ਕਰ ਰਹੇ ਹਾਂ ਜੀ ਠੰਡ ਦੇ ਵਿੱਚ ਤੂੰ ਆ ਕੇ ਟਿਕਟਾਂ ਚਾਕੇ ਲੈ ਗਿਆ 20 ਬੱਜੀ ਹਰ ਦਾ ਨੁਕਸਾਨ ਹੋ ਗਿਆ ਜੀ ਸਾਡਾ ਉਹ ਨੰਬਰ ਨਿਕਲ ਨਹੀਂ ਸਕਦੇ ਆ ਨੰਬਰ ਹਾਂਜੀ ਉਹ ਤਾਂ ਉਹਨੇ ਡਰਾ ਕਰਕੇ ਰਾਸ਼ ਬਹੁਤ ਹੈ ਸਾਡੇ ਕੋਲ ਟਾਈਮ ਨਹੀਂ ਹੈਗਾ ਨੰਬਰ ਅਸੀਂ ਵੈਸੇ ਨੋਟ ਕਰਦੇ ਆ ਤੇ ਸਾਨੂੰ ਪਰ ਤੇ ਬਿਲ ਕਿਹੜਾ ਕੱਟਿਆ ਗਿਆ ਨੰਬਰ ਸਾਨੂੰ ਪਤਾ ਲੱਗ ਜਾਣਗੇ ਜੀ ਬਟ ਟਾਈਮ ਲੱਗੇਗਾ ਨੰਬਰ ਕੱਟਣ ਦੇ ਨਾ ਹਾਂਜੀ ਅਜੇ ਬ੍ਰਹਮਤ ਨਹੀਂ ਹੋਇਆ ਦੇਖਣਾ ਹਾਂਜੀ